ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਗ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਤੇ ਹਰ ਇੱਕ ਦੇ ਘਰੇ ਸਾਗ ਬਣਨਾ ਹੀ ਬਣਨਾ। ਤੇ ਅੱਜ ਸਾਡੀ ਮਾਂ ਨੇ ਵੀ ਸਾਗ ਬਣਾਇਆ ਸੀ। ਜਿੰਨਾ ਜ਼ਿਆਦਾ ਸਾਗ ਸਵਾਦ ਲੱਗਦਾ, ਉਹਦੇ ਤੋਂ ਵੱਧ ਮਿਹਨਤ ਸਾਗ ਬਣਾਉਣ 'ਤੇ ਲੱਗਦੀ ਆ। ਤੁਹਾਡੇ ਸਾਹਮਣੇ ਆ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ ਕਿ ਮਾਂ ਨੇ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੈ। ਅਤੇ ਹੁਣ ਘੱਟੋ ਘੱਟ ਇੱਕ ਘੰਟੇ ਵਾਸਤੇ ਇਹਨੂੰ ਚੁੱਲ੍ਹੇ ਦੇ ਸੇਕ ਦੇ ਉੱਤੇ ਰਝਾਇਆ ਜਾਊ। ਹੁਣ ਇੱਕ ਘੰਟਾ ਵੇਟ ਕਰਨੀ ਪੈਣੀ ਆ। ਫਿਰ ਮਾਂ ਨੇ ਖਾਧੀ ਚਿੱਬੜਾਂ ਦੀ ਚਟਣੀ ਨਾਲ ਰੋਟੀ ਅਤੇ ਨਾਲ ਪੀਤੀ ਚਾਹ। ਬਾਕੀ ਜਿਹਨੇ ਚਿੱਬੜਾਂ ਦੀ ਚਟਣੀ ਖਾਧੀ ਹੈ, ਉਹ ਕਮੈਂਟ ਜ਼ਰੂਰ ਕਰੇ। ਜਿਹਨੂੰ ਚਿੱਬੜਾਂ ਬਾਰੇ ਨਹੀਂ ਪਤਾ, ਉਹ ਵੀ ਕਮੈਂਟ ਜ਼ਰੂਰ ਕਰਦੇ, ਦੇਖਦੇ ਹਾਂ। ਅਤੇ ਹੁਣ ਇੱਕ ਘੰਟਾ ਹੋ ਗਿਆ ਸੀ, ਉਹਦੇ ਤੋਂ ਬਾਅਦ ਵਿੱਚ ਆਲਣ ਪਾਇਆ ਗਿਆ, ਜਿਵੇਂ ਕਿ ਮੱਕੀ ਦਾ ਆਟਾ, ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਗਿਆ ਸਾਗ ਦੇ ਵਿੱਚ। ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ ਕਿ ਮਾਂ ਜਿਸ ਨਾਲ ਸਾਗ ਨੂੰ ਰਗੜਾ ਲਾ ਰਹੀ ਹੈ, ਉਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਆ? ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਤੇ ਹੁਣ ਆਪਣਾ ਸਾਗ ਬਣ ਕੇ ਪੂਰੀ ਤਰ੍ਹਾਂ ਤਿਆਰ ਹੈ ਅਤੇ ਚੰਗੀ ਤਰ੍ਹਾਂ ਰਗੜਾ ਲਾਇਆ। ਮਾਂ ਦੀ ਬਹੁਤ ਮਿਹਨਤ ਹੈ ਸਾਗ ਬਣਾਉਣ ਦੇ ਵਿੱਚ, ਅਤੇ ਮਾਂ ਲਈ ਇੱਕ ਲਾਈਕ ਜ਼ਰੂਰ ਕਰਿਓ। ਅਤੇ ਹੁਣ ਸਾਗ ਪ੍ਰੋਪਰ ਤਰੀਕੇ ਨਾਲ ਤਿਆਰ ਹੈ, ਇਹਨੂੰ ਢੱਕ ਕੇ ਰੱਖਤਾ ਅਤੇ ਬਾਹਰੋਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਤਾ। ਹੁਣ ਰੋਟੀ ਬਣਾਉਣ ਦੀ ਤਿਆਰੀ ਹੈ। ਅਤੇ ਹੁਣ ਮੱਕੀ ਦਾ ਆਟਾ ਅਤੇ ਕਣਕ ਦਾ ਆਟਾ ਮਿਕਸ ਰੋਟੀ ਬਣ ਰਹੀ ਹੈ। ਰੋਟੀ ਬਣਾਉਣ ਤੋਂ ਬਾਅਦ ਟੇਸਟ ਦੇਖਦੇ ਹਾਂ ਸਾਗ ਦਾ ਅਤੇ ਮੱਕੀ ਦੀ ਰੋਟੀ ਦਾ। ਅਤੇ ਹੁਣ ਰੋਟੀ ਬਣ ਕੇ ਤਿਆਰ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।